ਅੰਮ੍ਰਿਤਪਾਲ ਸਿੰਘ ਦੇ ਭਰਾ ਕੋ ਪਤਾ ਲੱਗਾ ਫੜਿਆ ਗਿਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਮੈਨੂੰ ਦੇਖੋ, ਉਹ ਤਾਂ ਮੈਂ ਵੀ ਤੁਹਾਡੇ ਕੋਲ ਅਖਬਾਰਾਂ 'ਚ ਹੀ ਪੜ੍ਹਿਆ। ਨਸ਼ਾ ਤੇ ਵੇਖੋ ਜੀ ਕੋਈ ਵੀ ਕਰਦਾ, ਉਹ ਕੋਈ ਕਿਸੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ। ਮਾਨ ਸਾਹਿਬ ਨੇ ਕਿਹਾ ਕਿ ਇਕੱਤੀ ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ। ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ। ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ, ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ, ਉਹ ਵੀ ਹੋਣਗੀਆਂ। ਅਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਨਸ਼ਾ ਖਤਮ ਕਰਾਂਗੇ, ਪਰ ਇਹ ਵੀ ਸੋਚਣਾ, ਕੋਈ ਵੀ ਹੋਵੇ, ਇਹ ਵੀ ਨਾਲ ਸੋਚਣਾ ਪਊ ਵੀ ਨਸ਼ਾ ਪਿਛਲੇ ਵੀਹ ਪੱਚੀ ਸਾਲ ਤੋਂ ਆਇਆ, ਇਹਨੂੰ ਖਤਮ ਕਰਦਿਆਂ ਵੀ ਟਾਈਮ ਲੱਗੂਗਾ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ, ਔਰ ਖਤਮ ਕਰਕੇ ਛੱਡਾਂਗੇ।
ਕੋਈ ਵੀ ਹੋਵੇ।
ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਗਏ, ਉਹ ਕਾਹਨੂੰ ਆ ਉਹ ਲੈ ਕੇ ਆਏ ਸੀ ਕਾਂਗਰਸੀ, ਉਹ ਪ੍ਰਤਾਪ ਬਾਜਵਾ ਨੂੰ ਛੱਡਣ ਗਏ ਆ, ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੌ ਛੱਡ ਆਉਣਾ। ਤੇ ਅੱਜ ਉਹ ਕਾਂਗਰਸੀ ਗਏ ਹੁਣ ਪ੍ਰਤਾਪ ਬਾਜਵੇ ਨੂੰ ਲੈਣ, ਕੱਲ੍ਹ ਨੂੰ ਆਂਦੀ ਸ਼ੰਮ ਚ ਮੈਂ ਕਿਹਾ ਇਹਨੂੰ ਛੱਡ ਆਓ। ਜਿੰਨਾ ਉਹ ਝੂਠ ਬੋਲਦਾ, ਜਿੰਨਾ ਉਹ ਗੱਪਾਂ ਲਾਉਂਦਾ, ਉਹ ਹੁਣ ਢੋਲ ਜਿਹੜਾ ਅੱਗੇ ਅੱਗੇ ਵੱਜਦਾ ਜਾਂਦਾ ਤੇ ਕੱਲ੍ਹ ਨੂੰ ਆਂਦੀ ਸ਼ੰਮ ਨੂੰ ਜਾਣਦੇ ਆ ਪ੍ਰਤਾਪ ਬਾਜਵਾ ਜੀ। ਹਾਂ,
ਮੰਤਰੀ ਸਾਹਿਬ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਰਿਜ਼ਲਟ ਦੇਖਣ ਨੂੰ ਮਿਲੇਗਾ?
ਇੱਕ ਹੋਰ ਕੰਮ ਕਰੋ ਜੀ।
ਬਿਲਕੁਲ, ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ ਸਤਾਈ ਦੀ ਇਲੈਕਸ਼ਨ ਵੀ, ਆ ਚਾਰ ਜਿਹੜੀਆਂ ਹੋਣੀਆਂ ਹੁਣ ਜਿਮਨੀ ਚੋਣਾਂ ਜਲਦੀ ਆ ਜਾਣਗੀਆਂ, ਪਤਾ ਨਹੀਂ ਚੋਣ ਕਮਿਸ਼ਨ ਕਦੋਂ, ਉਹ ਵੀ ਜਿੱਤਾਂਗੇ। ਸਤਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਏਕੜਾਂ ਦਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਆ। ਸਮਝੇ ਕਿ ਨਹੀਂ ਗੱਲ? ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ ਬਹਿ ਵੀ ਤਿੰਨਾਂ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ। ਤਿੰਨ ਮਹੀਨਿਆਂ ਦੇ ਵਿੱਚ ਇਹ ਬਹੁਤ ਵਧੀਆ ਰੋਡ ਜਿਹੜੀ ਆ ਏ ਵਨ ਰੋਡ ਬਣ ਜੂਗੀ। ਜੋ ਵਾਅਦਾ ਅਜਨਾਲੇ ਦੇ ਲੋਕਾਂ ਨਾਲ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਚਾਰ ਚੁਫੇਰੇ ਅਜਨਾਲੇ ਦੇ ਜਿਹੜੀਆਂ ਸੜਕਾਂ ਏ ਵਨ ਬਣਾਵਾਂਗੇ, ਡੇਰਾ ਰੋਡ ਵੀ ਠੀਕ ਹੋ ਗਈ ਆ, ਫਤਿਹਗੜ੍ਹ ਚੂੜੀਆਂ ਰੋਡ ਵੀ ਠੀਕ ਹੋ ਗਈ ਆ, ਤੇ ਇਹ ਰਹਿ ਗਈ ਸੀਗੀ, ਇਹ ਵੀ ਅੱਜ ਸ਼ੁਰੂ ਹੋ ਗਈ। ਅਗਲੇ ਤਿੰਨ ਮਹੀਨਿਆਂ ਦੇ ਵਿੱਚ ਏ ਵਨ ਜਿਹੜੀ ਬਣ ਜੂਗੀ। ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦੇ ਆ ਥੋੜੀ ਜਿਹੀ ਪ੍ਰੋਬਲਮ ਆਊਗੀ, ਵਿਘਨ ਪਊਗਾ ਆਵਾਜਾਈ ਦੇ ਵਿੱਚ, ਕਈ ਕੁਝ ਹੋਊਗਾ, ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ। ਜਿੱਦਾਂ ਉਹਨਾਂ ਸੜਕਾਂ ਦਾ ਹੋਇਆ, ਜਿੱਦਾਂ ਉਧਰ ਸੜਕਾਂ ਵਧੀਆ ਬਣੀਆਂ, ਇਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ। ਜਿੱਥੇ ਕਿਤੇ ਨਾਲਾ ਨੂਲਾ ਬਣਨਾ, ਆਪ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ, ਉਹ ਵਾਅਦੇ ਅਸੀਂ ਜਿਹੜੇ ਆ ਉਹ ਪੂਰੇ ਕਰ ਰਹੇ। ਅਜੇ ਅਜਨਾਲੇ ਸ਼ਹਿਰ ਦੇ ਵਿੱਚ ਕੰਮ ਰਹਿੰਦਾ ਕੁਛ, ਉਹ ਵੀ ਕੰਮ ਜਿਹੜਾ ਜਲਦੀ ਨੌ ਕਰੋੜ ਰੁਪਈਆ ਜਿਹੜਾ ਮੇਰਾ ਖਿਆਲ ਅਗਲੇ ਵੀਕ ਚ ਆ ਜਾਊਗਾ। ਕੋਡ ਲੱਗ ਗਿਆ ਸੀਗਾ, ਉਹ ਲੱਗ ਗਿਆ ਤੇ ਸ਼ਹਿਰ ਦਾ ਕੰਮ ਵੀ ਜਿਹੜਾ ਪੂਰਾ ਹੋ ਜਾਊਗਾ। ਇਸ ਕਰਕੇ ਅੱਜ ਜਿਹੜਾ ਅਸੀਂ ਆਏ।
ਮੰਤਰੀ ਸਾਹਿਬ, ਕਿੰਨੇ ਦਹਾਕਿਆਂ ਬਾਅਦ ਜਿਹੜਾ ਇਹ ਬਣਨ ਜਾ ਰਹੀ ਹੈ, ਲੋਕਾਂ ਦੀ ਬੜੀ ਖੁਆਇਸ਼ ਸੀ, ਕਿਉਂਕਿ ਰੋਜ਼ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਲਾ ਕੇ ਜਿਹੜਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਲੋਕ ਡਿੱਗਦੇ ਸੀਗੇ।
ਦੇਖੋ, ਮੈਨੂੰ ਤਾਂ ਜੋ ਪਤਾ ਕਿ ਪੱਚੀ ਸਾਲ ਹੋ ਗਏ ਆ, ਤੁਸੀਂ ਵੀ ਇੱਥੇ ਰਹਿੰਦੇ ਹੋ, ਪੱਚੀ ਸਾਲ ਚ ਪਹਿਲੀਆਂ ਸਰਕਾਰਾਂ ਨੇ, ਕਾਂਗਰਸ ਅਕਾਲੀਆਂ ਨੇ ਨਾ ਸੜਕਾਂ ਵੱਲ ਧਿਆਨ ਦਿੱਤਾ, ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਵੱਲ, ਸਰਕਾਰੀ ਸਕੂਲਾਂ ਵੱਲ, ਕਿਤੇ ਕੋਈ ਧਿਆਨ ਨਹੀਂ ਦਿੱਤਾ। ਪੱਚੀਆਂ ਸਾਲਾਂ ਬਾਅਦ ਇਹ ਨਾਲੇ ਦੀਆਂ ਸੜਕਾਂ ਦੀ ਸੁਣੀ ਗਈ। ਔਰ ਤੁਸੀਂ ਦੇਖਿਓ ਜਿੱਦਾਂ ਇੱਧਰੋਂ ਲੋਕ ਆਉਂਦੇ ਆ, ਇੱਧਰੋਂ ਆਉਂਦੇ ਆ, ਇਹ ਵੀ ਜਿੱਦਾਂ ਸੜਕ ਕੰਪਲੀਟ ਹੋ ਗਈ ਔਰ ਜਿੰਨੇ ਐਕਸੀਡੈਂਟ ਇਹ ਸੜਕ ਦੇ ਹੋਏ, ਕਈ ਲੋਕਾਂ ਵਿਚਾਰਿਆਂ ਦੀਆਂ ਮੌਤਾਂ ਹੋ ਗਈਆਂ। ਮੈਂ ਖੁਦ ਅਫਸੋਸ ਕਰਨ ਜਾਂਦਾ ਰਿਹਾ, ਪਰ ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਜਦੋਂ ਸਰਕਾਰ ਆਪਣੀ ਆਈ ਆ, ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀਡਬਲਯੂਡੀ ਦੇ ਮਿਨਿਸਟਰ ਆ, ਉਹਨਾਂ ਨੂੰ ਵੀ ਕਹਿ ਕੇ ਈਟੀਓ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਆ। ਸਮਝ ਲਓ ਮੇਰਾ ਅੰਦਾਜ਼ਾ ਕਿ ਪੱਚੀ ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰ।
ਜਲੰਧਰ ਜਿਹੜੀ ਇਸ ਵੇਲੇ ਜਿੱਤ ਹੋਈ ਹੈ, ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਸ਼ਨ ਪੂਰਾ ਨਹੀਂ ਮਨਾ ਕੇ ਆਏ, ਵਿੱਚੋਂ ਛੱਡ ਕੇ ਕੰਮ ਕਰਾਉਣ ਪਹਿਲਾਂ ਆ ਗਏ, ਕਿਉਂਕਿ ਕੰਮ ਕੰਮ ਨੂੰ ਉਤਾਰ ਦਿੱਤਾ।
ਨਹੀਂ ਨਹੀਂ, ਮੈਨੂੰ ਮਤਲਬ ਮੇਰੇ ਕੰਮ ਨਾਲ ਪਿਆਰ ਹੈ, ਅਜਨਾਲੇ ਦੇ ਲੋਕਾਂ ਨਾਲ ਪਿਆਰ ਹੈ, ਉਹ ਵੀ ਖੁਸ਼ੀ ਆ। ਸਾਡਾ ਜਸ਼ਨ ਅਸੀਂ ਅੰਮ੍ਰਿਤਸਰ ਦਫ਼ਤਰ ਦੇ ਵਿੱਚ ਕਰਕੇ ਆਏ, ਪਰ ਮੈਂ ਮਤਲਬ ਜਿਹੜਾ ਪਹਿਲ ਮੇਰੀ ਜਿਹੜੀ ਆ, ਇਹ ਮੇਰੀ ਜਿਹੜੀ ਇਹ ਇਹ ਕਰਮ ਭੂਮੀ ਆ ਅਜਨਾਲਾ ਜਿਹੜਾ, ਉਹਦੇ ਇੱਥੋਂ ਕਦੀ ਵੀ ਇੱਥੋਂ ਦੇ ਲੋਕਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੇਰੇ ਲਈ ਕੰਮ ਜ਼ਰੂਰੀ ਹੈ ਕਿ ਪਹਿਲਾਂ ਮੈਂ ਆਪਣੀਆਂ ਸੜਕਾਂ ਬਣਾਵਾਂ, ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਾਈਆਂ। ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ ਸਵਾ ਦੋ ਸਾਲ ਦੀਆਂ ਪੰਜਾਬ ਦੇ ਵਿਕਾਸ ਪੱਖੀ ਨੀਤੀਆਂ, ਉਹਨਾਂ ਦੇ ਉੱਤੇ ਇੱਕ ਮੋਹਰ ਆ। ਜਿਹੜੇ ਆਪਾਂ ਕੰਮ ਕੀਤੇ ਸੀਗੇ, ਉਹਨਾਂ ਤੇ ਇੱਕ ਬੜੀ ਵੱਡੀ ਲੋਕਾਂ ਨੇ ਮੋਹਰ ਲਾਈ।
ਜਲੰਧਰ ਦੀ।